ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਰਾਘਵ ਕੁੰਦਰਾ, ਤੁਸੀਂ ਦੇਖ ਰਹੇ ਹੋ GBC update. Punjab ਦੀਆਂ ਮੁੱਖ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਘੱਲੂਘਾਰਾ ਕਾਹਨੂੰਵਾਨ ਛੰਭ ਵਿੱਚ ਨਗਰ ਕੌਂਸਲ ਗੁਰਦਾਸਪੁਰ ਵੱਲੋਂ ਸੁੱਟੇ ਜਾ ਰਹੇ ਕੂੜੇ ਨੂੰ ਬੰਦ ਕਰਨ ਲਈ ਇਲਾਕੇ ਦੇ ਲੋਕਾਂ ਅਤੇ ਦੂਰ ਦੁਰਾਡੇ ਤੋਂ ਪਹੁੰਚੇ ਵਿਰਾਸਤ ਅਤੇ ਵਾਤਾਵਰਣ ਪ੍ਰੇਮੀਆਂ ਵੱਲੋਂ ਇਕੱਠੇ ਹੋ ਕੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੁਰਮੀਤ ਲੋਕਧਾਰਾ ਦੇ ਆਗੂ ਗੁਰਿੰਦਰਪਾਲ ਸਿੰਘ ਨੇ ਦੱਸਿਆ ਕਿ ਘੱਲੂਘਾਰਾ ਕਾਹਨੂੰਵਾਨ ਛੰਭ ਵਿੱਚ ਕੂੜਾ ਸੁੱਟੇ ਜਾਣ ਕਾਰਨ ਖਰਾਬ ਹੋ ਰਿਹਾ ਵਾਤਾਵਰਣ ਅਤੇ ਪਲੀਤ ਹੋ ਰਹੀ ਸ਼ਹੀਦਾਂ ਦੀ ਪਵਿੱਤਰ ਧਰਤੀ ਨੂੰ ਬਚਾਉਣ ਲਈ ਵੱਖ-ਵੱਖ ਜਥੇਬੰਦੀਆਂ ਘੱਲੂਘਾਰਾ ਕਾਹਨੂੰਵਾਨ ਛੰਭ ਬਚਾਓ ਮੰਚ ਦੇ ਬੈਨਰ ਹੇਠ ਇਕਜੁੱਟ ਹੋਈਆਂ ਹਨ। ਇਸ ਮੁੱਦੇ ਨੂੰ ਲੈ ਕੇ ਇਲਾਕੇ ਭਰ ਦੇ ਲੋਕ ਅਤੇ ਦੂਰ ਦੁਰਾਡੇ ਤੋਂ ਪਹੁੰਚੇ ਵਿਰਾਸਤ ਅਤੇ ਵਾਤਾਵਰਣ ਪ੍ਰੇਮੀਆਂ ਗੁਰੂ ਨਾਨਕ ਪਾਰਕ ਵਿੱਚ ਸੈਂਕੜਿਆਂ ਦੀ ਗਿਣਤੀ ਵਿੱਚ ਇਕੱਠੇ ਹੋਏ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਨਗਰ ਕੌਂਸਲ ਗੁਰਦਾਸਪੁਰ ਵੱਲੋਂ ਸੁੱਟੇ ਜਾ ਰਹੇ ਕੂੜੇ ਕਾਰਨ ਫੈਲ ਰਹੀਆਂ ਭਿਆਨਕ ਬਿਮਾਰੀਆਂ ਅਤੇ ਵਾਤਾਵਰਣ ਖਰਾਬੀ ਸੰਬੰਧੀ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਐਲਾਨ ਕੀਤਾ ਕਿ ਉਹ ਇਸ ਗੈਰ ਕਾਨੂੰਨੀ ਅਤੇ ਗੈਰ ਅਖਲਾਕੀ ਵਰਤਾਰੇ ਨੂੰ ਬੰਦ ਕਰਵਾਉਣ ਲਈ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਸੌਂਪਣਗੇ। ਇਸ ਤੋਂ ਬਾਅਦ ਪਿੰਡ ਚੋਪੜਾ, ਕੋਟਲੀ ਸੈਣੀਆਂ ਅਤੇ ਇਕੱਤਰ ਹੋਏ ਸਮੂਹ ਲੋਕਾਂ ਨੇ ਡੀਸੀ ਦਫ਼ਤਰ ਤੱਕ ਰੋਸ ਮੁਜ਼ਾਹਰਾ ਕਰਨ ਤੋਂ ਬਾਅਦ ਮੰਗ ਪੱਤਰ ਸੌਂਪਿਆ। ਡੀਸੀ ਦਫ਼ਤਰ ਦੇ ਬਾਹਰ ਆਗੂਆਂ ਨੇ ਕਿਹਾ ਕਿ ਕਾਹਨੂੰਵਾਨ ਇਤਿਹਾਸਕ ਛੰਭ ਵਿੱਚ ਨਗਰ ਕੌਂਸਲ ਗੁਰਦਾਸਪੁਰ ਵੱਲੋਂ ਸ਼ਹਿਰ ਦਾ ਕੂੜਾ ਡੰਪ ਕੀਤਾ ਜਾਣਾ ਵਿਵਹਾਰਿਕ ਪੱਧਰ ਤੇ ਉੱਥੋਂ ਦੇ ਵਸਨੀਕਾਂ ਦੀ ਸਿਹਤ ਸੰਭਾਲ ਪੱਖੋਂ, ਕਾਨੂੰਨੀ, ਕੁਦਰਤੀ ਵਾਤਾਵਰਣ ਦੀ ਸੰਭਾਲ ਕਰਨ ਪੱਖੋਂ ਅਤੇ ਛੋਟੇ ਘੱਲੂਘਾਰੇ ਦੀ ਇਤਿਹਾਸਕ ਅਤੇ ਵਿਰਾਸਤੀ ਪਵਿੱਤਰਤਾ ਪੱਖੋਂ ਕਿਸੇ ਵੀ ਤਰ੍ਹਾਂ ਜਾਇਜ਼ ਨਹੀਂ ਹੈ। ਗੁਰਦਾਸਪੁਰ ਨਗਰ ਕੌਂਸਲ ਵੱਲੋਂ ਵਗਦੇ ਪਾਣੀ ਅਤੇ ਚਰਾਂਦ ਵਿੱਚ ਕੀਤੀ ਜਾ ਰਹੀ ਇਹ ਕਾਰਵਾਈ ਗੈਰ ਕਾਨੂੰਨੀ ਹੈ। ਉਹਨਾਂ ਕਿਹਾ ਕਿ ਇਸ ਕੂੜਾ ਕਰਕਟ ਨੂੰ ਛੰਭ ਖੇਤਰ ਵਿੱਚ ਸੁੱਟਣਾ ਤੁਰੰਤ ਬੰਦ ਕੀਤਾ ਜਾਵੇ।
ਮੈਂ ਬਲਬੀਰ ਸਿੰਘ ਰੰਧਾਵਾ, ਆਗੂ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ। ਜਿਹੜਾ ਘੱਲੂਘਾਰਾ ਕਾਹਨੂੰਵਾਨ ਛੰਭ ਬਚਾਓ ਮੰਚ ਬਣਿਆ, ਸਾਡੀ ਜਥੇਬੰਦੀ ਇਸ ਮੰਚ ਦੇ ਵਿੱਚ ਸ਼ਾਮਲ ਹੈ। ਔਰ ਅੱਜ ਇਸ ਮੰਚ ਵੱਲੋਂ ਜਿਹੜਾ ਫੈਸਲਾ ਕੀਤਾ ਗਿਆ ਸੀ ਕਿ ਜਿਹੜੀ ਕਾਹਨੂੰਵਾਨ ਛੰਭ ਦੇ ਵਿੱਚ ਨਗਰ ਪਾਲਿਕਾ ਗੁਰਦਾਸਪੁਰ ਵੱਲੋਂ ਕੂੜਾ ਸੁੱਟ ਕੇ ਉਸ ਇਤਿਹਾਸਕ ਤੇ ਪਵਿੱਤਰ ਛੰਭ ਦੀ ਜਿਹੜੀ ਪਵਿੱਤਰਤਾ ਹੈ, ਉਹ ਜਿਹੜੀ ਆ ਉਹ ਖਰਾਬ ਕੀਤੀ ਜਾ ਰਹੀ ਆ, ਉਹਦੇ ਖਿਲਾਫ ਉੱਥੇ ਜਿਹੜਾ ਕੂੜਾ ਸੁੱਟਣਾ ਬੰਦ ਕਰੋ, ਇਸ ਮੰਗ ਨੂੰ ਲੈ ਕੇ ਜਿਹੜਾ ਡੀਸੀ ਗੁਰਦਾਸਪੁਰ ਨੂੰ ਜਿਹੜਾ ਉਹ ਮੰਗ ਪੱਤਰ ਦੇਣ ਦਾ ਫੈਸਲਾ ਕੀਤਾ ਗਿਆ ਸੀ। ਸੋ ਮਿੱਥੇ ਹੋਏ ਮੀਟਿੰਗ ਵੱਲੋਂ ਜੋ ਫੈਸਲਾ ਕੀਤਾ ਗਿਆ ਸੀ, ਉਹਦੇ ਅਨੁਸਾਰ ਅੱਜ ਅਸੀਂ ਜਿਹੜਾ ਕਾਹਨੂੰਵਾਨ ਬੇਟ ਦੇ ਵੱਖ-ਵੱਖ ਪਿੰਡ ਨੇ, ਪਿੰਡ ਚੋਪੜਾ, ਕੋਟਲੀ ਛਾਣੀਆਂ ਤੇ ਜਿਹੜਾ ਮਾਨ ਪਿੰਡ ਹੈ, ਇਸ ਪਿੰਡ ਦੇ ਇਲਾਵਾ ਹੋਰ ਇਲਾਕੇ ਦੀਆਂ ਸੰਗਤਾਂ ਨੇ ਜਿਹੜੀਆਂ ਇੱਥੇ ਪਹੁੰਚੀਆਂ ਨੇ। ਅਸੀਂ ਜਿਹੜਾ ਏਡੀਸੀ ਸਾਹਿਬ ਨੇ ਸਾਡੇ ਕੋਲੋਂ ਆ ਕੇ ਜਿਹੜਾ ਮੰਗ ਪੱਤਰ ਲਿਆ ਵਾ, ਜਿਹਦੇ ਵਿੱਚ ਅਸੀਂ ਇਹ ਮੰਗ ਕੀਤੀ ਆ ਕਿ ਤੁਰੰਤ ਜਿਹੜਾ ਉੱਥੇ ਕੂੜਾ ਸੁੱਟਣਾ ਜਿਹੜਾ ਬੰਦ ਕੀਤਾ ਜਾਵੇ ਔਰ ਨਾਲ ਦੀ ਨਾਲ ਜਿਹੜਾ ਉੱਥੇ ਕੂੜਾ ਸੁੱਟਿਆ ਗਿਆ ਉਹਨੂੰ ਤੁਰੰਤ ਜਿਹੜਾ ਸੋਧ ਕੇ ਉੱਥੋਂ ਦੀ ਪਵਿੱਤਰਤਾ, ਉੱਥੋਂ ਦਾ ਵਾਤਾਵਰਨ ਜਿਹੜਾ ਉਹਨੂੰ ਠੀਕ ਕੀਤਾ ਜਾਵੇ। ਸਾਡੀ ਅੱਜ ਨੈਤਿਕ ਜਿੱਤ ਇਹ ਹੋਈ ਆ ਕਿ ADC ਸਾਹਿਬ ਨੇ ਸਾਨੂੰ ਇਹ ਕਿਹਾ ਕਿ ਜਿਹੜਾ ਮੁੱਦਾ ਤੁਸੀਂ ਵਾਤਾਵਰਨ ਦਾ ਲੈ ਕੇ ਆਏ ਹੋ, ਇਹ ਬਿਲਕੁਲ ਜਾਇਜ਼ ਹੈ, ਤੁਹਾਨੂੰ ਇਹ ਚੁੱਕਣਾ ਹੀ ਚਾਹੀਦਾ ਸੀ। ਇੱਕ ਤਰ੍ਹਾਂ ਨਾਲ ਉਹਨਾਂ ਨੇ ਬਿਨ ਬੋਲੇ ਇਹ ਗੱਲ ਕਹਿ ਦਿੱਤੀ ਕਿ ਤੁਸੀਂ ਇਹ ਮਸਲਾ ਲੇਟ ਚੁੱਕਿਆ ਵਾ। ਸੋ ਉਹਨਾਂ ਨੇ ਸਾਡੀ ਮੁੱਦੇ ਦੇ ਨਾਲ ਸਹਿਮਤੀ ਪ੍ਰਗਟਾਈ ਹੈ।
ਸ਼ਹਿਰ ਧਾਰੀਵਾਲ ਦੇ ਨਜ਼ਦੀਕੀ ਪਿੰਡ ਸੰਗਰ ਦੇ ਨੌਜਵਾਨ ਕਿਸਾਨ ਨਵਦੀਪ ਸਿੰਘ ਨੇ ਜਾਮਨੂੰ ਦੇ ਬੂਟੇ ਲਗਾਏ। ਸੀਜ਼ਨ ਆਉਣ 'ਤੇ ਜਦੋਂ ਜਾਮਨੂੰ ਦੇ ਪੇੜ ਨੂੰ ਫਲ ਲੱਗਾ ਤਾਂ ਇਲਾਕੇ ਦੇ ਲੋਕ ਵੀ ਰਹਿ ਗਏ। 6 ਕੁਇੰਟਲ ਤੋਂ ਵੀ ਉੱਪਰ ਜਾਮਨੂੰ ਦਾ ਇੱਕ ਪੇੜ ਤੋਂ ਝਾੜ ਨਿਕਲਿਆ। ਹੁਣ ਇਹ ਨੌਜਵਾਨ ਕਿਸਾਨ ਇੰਨਾ ਮਿਹਨਤੀ ਹੈ ਕਿ ਖੁਦ ਜਾਮਨੂੰ ਲੈ ਕੇ ਸ਼ਹਿਰ ਧਾਰੀਵਾਲ ਦੇ ਨਹਿਰ ਦੇ ਨਜ਼ਦੀਕੀ ਇੱਕ ਜਗ੍ਹਾ 'ਤੇ ਖੜ੍ਹਾ ਹੋ ਕੇ ਲੋਕਾਂ ਨੂੰ ਜਾਮਨੂੰ ਵੇਚ ਰਿਹਾ ਹੈ। ਮੌਕੇ 'ਤੇ ਜਦੋਂ ਅਸੀਂ ਖਬਰ ਕਵਰ ਕਰਨ ਗਏ ਤਾਂ ਦੇਖਿਆ ਕਿ ਜਾਮਨੂੰ ਵੀ ਇੱਕ ਬਹੁਤ ਵਧੀਆ ਕੁਆਲਿਟੀ ਦੇ ਔਰ ਕਾਲੇ ਰੰਗ ਦੇ ਸਨ। ਗੱਲਬਾਤ ਨਾਲ ਕਿਸਾਨ ਆਗੂ ਨੇ ਕਿਹਾ ਕਿ 2 ਘੰਟੇ ਤੋਂ ਵੀ ਘੱਟ ਸਮੇਂ ਦੇ ਵਿੱਚ ਉਹ ਸ਼ਹਿਰ ਆ ਕੇ ਆਪਣੀ ਜਾਮਨੂੰ ਦੀ ਫਸਲ ਨੂੰ ਸੇਲ ਕਰ ਜਾਂਦਾ ਹੈ ਔਰ ਦੁਬਾਰਾ ਪਿੰਡ ਜਾ ਕੇ ਉਹ ਆਪਣਾ ਰੋਜ਼ਾਨਾ ਦਾ ਕੰਮ ਵੀ ਕਰਦਾ ਹੈ। ਨੌਜਵਾਨ ਕਿਸਾਨ ਨਵਦੀਪ ਸਿੰਘ ਨੇ ਬਾਕੀ ਕਿਸਾਨਾਂ ਨੂੰ ਵੀ ਅਪੀਲ ਕੀਤੀ ਕਿ ਜਾਮਨੂੰ ਦੇ ਪੌਦੇ ਜ਼ਰੂਰ ਲਗਾਓ ਔਰ ਇਸ ਦਾ ਪੂਰਾ ਰੱਖ ਰਖਾਵ ਕਰੋ ਔਰ ਜਾਮਨੂੰ ਦੇ ਨਾਲ ਚੰਗੇ ਪੈਸੇ ਵੀ ਕਮਾਏ ਜਾ ਸਕਦੇ ਹਨ।
ਮੇਰਾ ਨਾਮ ਭਾਜੀ ਨਵਦੀਪ ਸਿੰਘ ਆ, ਪਿੰਡ ਮੇਰਾ ਸੰਗਰ ਭਾਜੀ। ਭਾਜੀ, ਆਪਣੇ ਨਾ ਪਹਿਲਾਂ ਤੋਂ ਹੀ ਪੇੜ ਲੱਗੇ ਹੋਏ ਆ ਖੇਤਾਂ 'ਚ, ਤੇ ਹੁਣ ਟਾਈਮ ਤੁਹਾਨੂੰ ਪਤਾ ਹੀ ਆ ਵੀ ਚੱਲਣ ਡਿਆ ਵਾ, ਮੌਸਮ ਉਸ ਹਿਸਾਬ ਨਾਲ ਹੋਇਆ ਜਾਮਨੂ ਵਾਲਾ, ਤੇ ਫਲ ਤਿਆਰ ਹੋਇਆ, ਬਹੁਤ ਪੱਕ ਕੇ ਕਾਲਾ ਸ਼ਾਹ ਫਲ ਆ ਤੇ ਬਹੁਤ ਸਿਹਤ ਲਈ ਵੀ ਬਹੁਤ ਚੰਗਾ ਹੈ। ਭਾਜੀ, ਇਹ 5-6 ਕੁਇੰਟਲ ਦੇ ਏਰ ਗੇੜ ਫਲ ਦੇ ਦਿੰਦਾ ਭਾਜੀ। ਭਾਜੀ, ਕੋਈ ਪਰੇਸ਼ਾਨੀ ਨਹੀਂ ਹੈਗੀ ਤੇ ਫਲ ਬਹੁਤ ਵਧੀਆ ਮਤਲਬ ਵੀ ਸੇਲ ਹੋ ਰਿਹਾ, ਕੋਈ ਦਿੱਕਤ ਨਹੀਂ ਹੈਗੀ ਇਸ ਚੀਜ਼ ਦੀ। ਭਾਜੀ, ਬਜ਼ੁਰਗਾਂ ਦੇ ਦੱਸਣ ਅਨੁਸਾਰ ਦੱਸਦੇ ਕਿ ਜਿੱਦਾਂ ਕੋਈ ਵਾਲ ਵੀ ਕੋਈ ਖਾ ਜਾਂਦਾ ਨਾ, ਕੋਈ ਮੰਨ ਲਓ ਕਿ ਅੰਦਰ ਪੇਟ ਦੇ ਅੰਦਰ ਚਲ ਜਾਂਦਾ, ਇਹ ਉਹ ਵੀ ਚੀਜ਼ ਇਹ ਗਾਲ ਦਿੰਦੀ ਹੈ ਫਲ, ਇਸ ਕਰਕੇ ਬਹੁਤ ਵਧੀਆ ਚੀਜ਼ ਹੈ ਇਹ। ਭਾਜੀ, ਵੇਖਿਆ ਜਾਵੇ ਸਬਜ਼ੀ ਫਲ ਤਿਆਰ ਕਰਨੇ ਚਾਹੀਦੇ ਆ, ਇਹ ਚੀਜ਼ ਵੀ ਵਧੀਆ ਹੈ, ਸਿਹਤ ਲਈ ਵੀ ਠੀਕ ਹੈ ਤੇ ਇਹਦਾ ਨੁਕਸਾਨ ਵੀ ਕੋਈ ਨਹੀਂ ਹੈਗੇ, ਬਹੁਤ ਵਧੀਆ ਚੀਜ਼ ਹੈ ਇਹ। ਭਾਜੀ, ਘੰਟਿਆਂ ਦਾ ਤਾਂ ਪਤਾ ਨਹੀਂ, ਮਿੰਟੋ ਮਿੰਟ ਬਸ ਵਿਕੀ ਜਾਂਦਾ ਇਹ ਤੇ ਫਲ ਬਹੁਤ ਸ਼ਾਨਦਾਰ ਹੈ। ਮੇਰੀ ਹੋਰ ਵੀ ਕਿਸਾਨਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਇਹ ਚੀਜ਼ਾਂ ਪੈਦਾਵਾਰ ਵਧਾਈ ਜਾਏ ਤੇ ਝੋਨੇ ਤੋਂ ਛੁਟਕਾਰਾ ਪਾਇਆ ਜਾਏ। ਬਹੁਤ ਸ਼ਾਨਦਾਰ ਚੀਜ਼ ਆ ਭਾਜੀ ਇਹ।
ਬਟਾਲਾ ਦੇ ਬਾਜਵਾ ਕਲੋਨੀ ਵਿਖੇ ਇੱਕ ਮਹੀਨੇ ਤੋਂ ਲੋਕ ਪਰੇਸ਼ਾਨ ਹਨ ਬਿਜਲੀ ਦੀ ਕਿੱਲਤ ਨੂੰ ਲੈ ਕੇ, ਕਿਉਂਕਿ ਇੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਨੂੰ ਬਾਰ-ਬਾਰ ਸ਼ਿਕਾਇਤ ਕਰਨ ਤੇ ਵੀ ਸਾਡੇ ਇਲਾਕੇ ਦਾ ਮਸਲਾ ਹੱਲ ਨਹੀਂ ਕੀਤਾ ਜਾ ਰਿਹਾ। ਅਸੀਂ ਲਗਾਤਾਰ ਆਪਣੇ ਕੋਲੋਂ ਪੈਸੇ ਲੈ ਕੇ ਆਪਣੇ ਇਲਾਕੇ ਦੀਆਂ ਤਾਰਾਂ ਬਦਲਦੇ ਹਾਂ, ਪਰ ਬਿਜਲੀ ਵਿਭਾਗ ਦਾ ਵਤੀਰਾ ਚੰਗਾ ਨਹੀਂ। ਅੱਜ ਵੀ ਸਵੇਰ ਦੀ ਬਿਜਲੀ ਗੁੱਲ ਹੈ, ਪਰ ਕਿਸੇ ਵੀ ਅਧਿਕਾਰੀ ਨੇ ਸਾਡੀ ਸਾਰ ਨਹੀਂ ਲਈ, ਜਿਸ ਕਰਕੇ ਮਜਬੂਰਨ ਸਾਨੂੰ ਬਟਾਲਾ ਦੇ ਜਲੰਧਰ ਰੋਡ 'ਤੇ ਸਥਿਤ ਬਿਜਲੀ ਵਿਭਾਗ ਦੇ ਦਫ਼ਤਰ ਆ ਕੇ ਬੈਠਣਾ ਪਿਆ ਹੈ। ਜਦ ਤੱਕ ਸਾਡੇ ਇਲਾਕੇ ਦੀ ਬਿਜਲੀ ਦਾ ਹੱਲ ਨਹੀਂ ਕੱਢਿਆ ਜਾਂਦਾ, ਤਦ ਤੱਕ ਜਲੰਧਰ ਰੋਡ ਤੋਂ ਸਾਡੇ ਵੱਲੋਂ ਧਰਨਾ ਨਹੀਂ ਚੁੱਕਿਆ ਜਾਵੇਗਾ।
ਲਾਲ
ਧਰਨਾ ਲਾਇਆ, ਕਿਉਂ ਲਾਇਆ?
ਇਹ ਸਰ ਇਸ ਕਰਕੇ ਲਾਇਆ ਵਾ, ਇਹ ਸਵੇਰੇ 9 ਵਜੇ ਦੀ ਬੱਤੀ ਬੰਦ ਆ ਤੇ ਕਿਸੇ ਦੇ ਘਰ ਪਾਣੀ ਦਾ ਘੁੱਟ ਨਹੀਂ ਗਾ ਤੇ ਸਾਰੀ ਦੁਨੀਆ ਜਿਹੜੀ ਆ, ਸਾਡੇ ਮਹੱਲੇ ਦੇ ਸਾਰੇ ਲੋਕ ਬੜੇ ਔਖੇ ਹਨ, ਤੰਗ ਨੇ। ਇਸ ਕਰਕੇ ਧਰਨਾ ਲਾਇਆ ਗਿਆ ਵਾ ਵੀ ਸਾਡਾ ਬੱਤੀ ਦਾ ਮਸਲਾ ਹੱਲ ਹੋ ਜਾਵੇ।
ਕਿੰਨੇ ਵਜੇ ਦੀ ਬੱਤੀ ਗਈ ਤੇ ਕਦੋਂ ਗਈ ਹੈ?
ਇਹ ਜੀ ਸਵੇਰੇ 9 ਵਜੇ ਦੀ ਬੱਤੀ ਬੰਦ ਆ, ਸਵੇਰੇ 9 ਵਜੇ ਦੀ, ਤੇ ਅਜੇ ਤੱਕ ਸਾਡਾ ਕੋਈ ਮਸਲਾ ਨਹੀਂ ਇਹਨਾਂ ਨੇ ਹੱਲ ਕੀਤਾ।
ਕਿਹੜੇ ਇਲਾਕੇ ਦੀ ਬੱਤੀ ਬੰਦ?
ਇਹ ਪਿੰਡ ਬਾਸਪੁਰਾ, ਬਾਜਵਾ ਕਲੋਨੀ।
ਤੇ ਕੀ ਕਹਿੰਦੇ ਕੀ ਨੇ ਬਿਜਲੀ ਮਹਿਕਮੇ?
ਇਹ ਜੀ ਜਈ ਜੀ।
ਬਿਜਲੀ ਦੇ ਰਹੀ ਹੈ ਤੇ ਦੂਜੇ ਪਾਸੇ ਬਿਜਲੀ ਪੂਰੀ ਨਹੀਂ ਹੋਈ।
ਇਹ ਸਰ ਵੇਖੋ, ਇਹਨਾਂ ਨੇ ਬੱਤੀ ਤੇ ਸਾਨੂੰ ਮੁਫਤ ਦੇ ਰਹੀ ਆ, ਸਾਨੂੰ ਕੀ ਫਾਇਦਾ ਹੋਇਆ? ਸਾਨੂੰ ਕੀ ਫਾਇਦਾ ਹੋਇਆ ਜੇ ਸਾਡੇ ਬੱਚੇ ਇੱਥੇ ਆਏ ਰਹੇ, ਬੱਚੇ ਸਕੂਲਾਂ ਤੋਂ ਰਹਿ ਗਏ, ਕੀ ਫਾਇਦਾ ਹੋਇਆ ਸਾਨੂੰ?
ਇੱਕ ਇੰਨੀ
ਇਹਦੇ ਨਾਲ ਸਾਨੂੰ ਮੁੱਲ ਬੱਤੀ ਦੇ ਦੇਣਾ ਨੂੰ ਚੰਗੀ।
ਗਰਮੀ ਬਹੁਤ ਜ਼ਿਆਦਾ ਵਾ।
ਇੱਕ ਗਰਮੀ ਬਹੁਤ ਜ਼ਿਆਦੀ ਹੈ, ਕੀ ਕਰਨ ਬੱਚੇ ਦੱਸੋ?
ਭੈਣ ਜੀ, ਕੀ ਨਾਮ ਤੁਹਾਡਾ?
ਕਾਜਲ।
ਹਾਂਜੀ, ਧਰਨਾ ਅੱਜ ਲਾਇਆ, ਕਿਉਂ ਲਾਇਆ?
ਇਹ ਬੱਤੀ ਬੰਦ ਆ, 9 ਵਜੇ ਦੀ ਕੱਲ ਦੀ ਬੱਤੀ ਬੰਦ ਹੋਈ, ਸਾਡੇ ਤਾਰਾਂ ਸੜ ਜਾਂਦੀਆਂ। ਮਹੀਨਾ ਹੋ ਗਿਆ, ਸਾਡੀ ਕੋਈ ਇੱਥੇ ਸੁਣਨ ਨਹੀਂ ਡਿਆ। ਘੜੀ ਪਲ ਆਉਂਦੇ ਨੇ ਤਾਰਾਂ, ਅਸੀਂ ਆਪ ਆਪਣੇ ਕੋਲ ਪੈਸੇ ਲੈ ਲੈ ਬਦਲਣ ਡੇ ਆ। ਸਾਨੂੰ ਬੱਤੀ ਚਾਹੀਦੀ ਆ। ਹੈਂ? ਅਸੀਂ ਆਪ ਆਪਣੇ ਕੋਲੋਂ ਪੈਸੇ ਲਾ ਲੈ ਬੱਤੀ ਕਰਨ ਡੇ ਆ। ਸਾਨੂੰ ਬੱਤੀ ਚਾਹੀਦੀ ਆ।
ਕਿੰਨੇ ਵਜੇ
ਸਵੇਰ ਦੀ 8 ਵਜੇ ਦੀ ਬੱਤੀ।
ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਅਤੇ ਉਸ ਦੇ ਦੋਸਤ ਲਵਪ੍ਰੀਤ ਸਿੰਘ ਨੂੰ ਪੁਲਿਸ ਨੇ ਜਲੰਧਰ ਸੈਸ਼ਨ ਕੋਰਟ 'ਚ ਪੇਸ਼ ਕੀਤਾ ਹੈ। ਇਸ ਮੌਕੇ 'ਤੇ ਭਾਰੀ ਪੁਲਿਸ ਫੋਰਸ ਦੀ ਤਾਇਨਾਤੀ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੇ ਇੱਕ ਅਪਰਾਧਿਕ ਰਿਵੀਜ਼ਨ ਅਰਜ਼ੀ ਦਾਇਰ ਕੀਤੀ ਸੀ, ਜਿਸ ਦੇ ਸਬੰਧ ਵਿੱਚ ਦੋਹਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ। ਦੋਹਾਂ ਨੂੰ ਸਖਤ ਸੁਰੱਖਿਆ ਦੇ ਵਿਚਾਲੇ ਕਾਰ 'ਚ ਲਿਆਂਦਾ ਗਿਆ। ਦੱਸ ਦਈਏ ਕਿ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਨੂੰ ਫਿਲੌਰ ਨੇੜਿਓਂ ਆਈਸ ਡਰੱਗ ਸਮੇਤ ਗ੍ਰਿਫਤਾਰ ਕੀਤਾ ਗਿਆ ਸੀ। ਇਸ ਸੰਬੰਧੀ ਜਲੰਧਰ ਦੇ ਐਸਐਸਪੀ ਅੰਕੁਰ ਗੁਪਤਾ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਦੱਸਿਆ ਕਿ ਇਸ ਮਾਮਲੇ ਵਿੱਚ ਕੁੱਲ 3 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਨ੍ਹਾਂ ਤਿੰਨਾਂ ਖਿਲਾਫ ਐਨਡੀਪੀਐਸ ਐਕਟ ਤਹਿਤ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਰੇਲਵੇ ਸਟੇਸ਼ਨ ਦਸੂਹਾ ਨੇੜੇ ਰੇਲਵੇ ਯਾਰਡ ਨਾਲ ਲੱਗਦੀ ਜਗ੍ਹਾ ਤੇ ਪੰਗ ਸਰਕੱਡਾ ਵਿੱਚ ਪਿਆ ਇੱਕ ਨਵਜਾਤ ਮ੍ਰਿਤਕ ਬੱਚਾ ਰੇਲਵੇ ਪੁਲਿਸ ਨੇ ਬਰਾਮਦ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜੀਆਰਪੀ ਦਸੂਹਾ ਦੇ ਚੌਂਕੀ ਇੰਚਾਰਜ ਏਐਸਆਈ ਗੁਰਦੇਵ ਸਿੰਘ ਅਤੇ ਜਾਂਚ ਅਧਿਕਾਰੀ ਜੀਆਰਪੀ ਚੌਂਕੀ ਮੁਕੇਰੀਆਂ ਦੇ ਏਐਸਆਈ ਸਰਬਜੀਤ ਸਿੰਘ ਨੇ ਦੱਸਿਆ ਕਿ ਇਸ ਸੰਬੰਧੀ ਯਾਰਡ ਤੇ ਕੰਮ ਕਰਦੇ ਵਿਅਕਤੀਆਂ ਨੇ ਉਹਨਾਂ ਨੂੰ ਸੂਚਨਾ ਦਿੱਤੀ ਅਤੇ ਇਹ ਨਵਜਾਤ ਬੱਚਾ ਨਗਨ ਹਾਲਤ ਵਿੱਚ ਮ੍ਰਿਤਕ ਪਾਇਆ ਗਿਆ। ਉਹਨਾਂ ਦੱਸਿਆ ਮ੍ਰਿਤਕ ਨਵਜਾਤ ਬੱਚੇ ਨੂੰ ਸਿਵਲ ਹਸਪਤਾਲ ਦਸੂਹਾ ਦੇ ਮੁਰਦਾ ਘਰ 'ਚ ਪਛਾਣ ਲਈ 72 ਘੰਟੇ ਲਈ ਰੱਖ ਦਿੱਤਾ ਗਿਆ ਹੈ। ਸ਼੍ਰੀ ਕੀਰਤਪੁਰ ਸਾਹਿਬ ਵਿਖੇ ਪਿੰਡ ਢਾਡੀ ਵਿਖੇ 5 ਘਰਾਂ ਵਿੱਚ ਅਣਪਛਾਤੇ ਚੋਰਾਂ ਵੱਲੋਂ ਦਾਖਲ ਹੋ ਕੇ ਕੀਮਤੀ ਮੋਬਾਈਲ ਫੋਨ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਪਿੰਡ ਢਾਡੀ ਦੇ ਪੀੜਤ ਵਿਅਕਤੀਆਂ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੀ ਰਾਤ 12 ਵਜੇ ਤੋਂ ਲੈ ਕੇ 1 ਵਜੇ ਦੇ ਵਿਚਕਾਰ ਅਣਪਛਾਤੇ ਵਿਅਕਤੀਆਂ ਵੱਲੋਂ ਵੱਖ-ਵੱਖ 5 ਘਰਾਂ ਵਿੱਚ ਦਾਖਲ ਹੋ ਕੇ ਕੀਮਤੀ ਫੋਨ ਚੋਰੀ ਕੀਤੇ ਗਏ ਹਨ, ਜਿਨ੍ਹਾਂ ਵਿੱਚ 2 ਸਧਾਰਨ ਨੰਬਰਾਂ ਵਾਲੇ ਫੋਨ ਵੀ ਸ਼ਾਮਲ ਹਨ। ਉਕਤ ਅਣਪਛਾਤੇ ਚੋਰ ਪਿੰਡ ਵਿੱਚ ਲੱਗੇ ਹੋਏ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਏ ਹਨ, ਜਿਨ੍ਹਾਂ ਦੀ ਫੁਟੇਜ ਥਾਣਾ ਸ਼੍ਰੀ ਕੀਰਤਪੁਰ ਸਾਹਿਬ ਦੀ ਪੁਲਿਸ ਨੂੰ ਦੇ ਦਿੱਤੀ ਗਈ ਹੈ।
ਉਹਨਾਂ ਦੱਸਿਆ ਕਿ ਅਣਪਛਾਤੇ ਚੋਰਾਂ ਵੱਲੋਂ ਉਹਨਾਂ ਘਰਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ, ਜਿਨ੍ਹਾਂ ਦੇ ਵਿਅਕਤੀ ਆਪਣੇ ਘਰ ਦੇ ਵਿਹੜੇ ਵਿੱਚ ਸੁੱਤੇ ਹੋਏ ਸਨ ਅਤੇ ਉਹਨਾਂ ਦੇ ਕਮਰਿਆਂ ਦੇ ਦਰਵਾਜ਼ੇ ਵੀ ਖੁੱਲ੍ਹੇ ਸਨ। ਅਣਪਛਾਤੇ ਚੋਰਾਂ ਵੱਲੋਂ ਦਰਸ਼ਨ ਸਿੰਘ ਸਾਬਕਾ ਸਰਪੰਚ ਘਰ ਵਿੱਚ ਦਾਖਲ ਹੋ ਕੇ ਇੱਕ ਟੱਚ ਫੋਨ ਚੋਰੀ ਕੀਤਾ ਗਿਆ। ਕਮਲ ਸਿੰਘ ਦੇ ਘਰ ਤੋਂ ਦੋ ਫੋਨ ਚੋਰੀ ਕੀਤੇ ਗਏ ਅਤੇ ਅਲਮਾਰੀਆਂ ਦੀ ਫਰੋਲਾ ਫਰਾਲੀ ਕੀਤੀ, ਪਰ ਚੋਰਾਂ ਨੂੰ ਇਹਨਾਂ ਵਿੱਚੋਂ ਕੁਝ ਵੀ ਪ੍ਰਾਪਤ ਨਹੀਂ ਹੋਇਆ। ਇਸ ਤੋਂ ਇਲਾਵਾ ਅਣਪਛਾਤੇ ਚੋਰਾਂ ਵੱਲੋਂ ਨਾਨਕ ਚੰਦ ਦੇ ਘਰ ਤੋਂ ਇੱਕ ਟੱਚ ਫੋਨ, ਅਜਾਇਬ ਸਿੰਘ ਦੇ ਘਰ ਤੋਂ ਇੱਕ ਫੋਨ ਅਤੇ ਇੱਕ ਅਟੈਚੀ ਅਤੇ ਇੱਕ ਬੈਗ, ਤਰਲੋਚਨ ਸਿੰਘ ਦੇ ਘਰ ਤੋਂ ਇੱਕ ਆਈਫੋਨ ਅਤੇ ਇੱਕ ਫੋਨ ਚੋਰੀ ਕਰ ਲਿਆ ਗਿਆ। ਡੇਰਾਬੱਸੀ ਪੁਲਿਸ ਨੇ ਇੱਕ ਸਰਕਾਰੀ ਸਕੂਲ ਦੇ ਅਧਿਆਪਕ ਖਿਲਾਫ ਦੂਜੇ ਸਰਕਾਰੀ ਸਕੂਲ ਦੀ ਅਧਿਆਪਿਕਾ ਨਾਲ ਜਬਰ ਜਨਾਹ ਅਤੇ ਕੁੱਟਮਾਰ ਕਰਨ ਦੇ ਦੋਸ਼ ਹੇਠਾਂ ਮਾਮਲਾ ਦਰਜ ਕੀਤਾ ਹੈ। ਫਿਲਹਾਲ ਮੁਲਜ਼ਮ ਪੁਲਿਸ ਗ੍ਰਿਫਤ ਤੋਂ ਬਾਹਰ ਹੈ। ਜਾਣਕਾਰੀ ਅਨੁਸਾਰ ਮੁਲਜ਼ਮ ਸਰਕਾਰੀ ਸਕੂਲ 'ਚ PTI ਵਜੋਂ ਤਾਇਨਾਤ ਹੈ। ਜਦੋਂ ਤੋਂ ਕੇਸ ਦਰਜ ਹੋਇਆ ਹੈ, ਉਦੋਂ ਤੋਂ ਹੀ ਉਹ ਸਕੂਲ ਤੋਂ ਵੀ ਗੈਰ ਹਾਜ਼ਰ ਹੈ। ਪੁਲਿਸ ਨੂੰ ਦਿੱਤੀ ਸ਼ਿਕਾਇਤ 'ਚ 43 ਸਾਲਾਂ ਪੀੜਤ ਅਧਿਆਪਿਕਾ ਨੇ ਦੱਸਿਆ ਕਿ ਮੁਲਜ਼ਮ ਅਮਨਦੀਪ ਸਿੰਘ ਕਰੀਬ 4 ਸਾਲਾਂ ਤੋਂ ਉਸ ਦੇ ਘਰ ਆਉਂਦਾ ਜਾਂਦਾ ਸੀ। ਕਈ ਵਾਰ ਉਹ ਘਰ 'ਚ ਸ਼ਰਾਬ ਵੀ ਪੀਂਦਾ ਸੀ। ਇਹ ਸਨ ਪੰਜਾਬ ਦੀਆਂ ਮੁੱਖ ਖਬਰਾਂ। ਪੰਜਾਬ ਦੀਆਂ ਹੋਰ ਖਬਰਾਂ ਦੇਖਣ ਲਈ ਬਣੇ ਰਹੋ GBC update ਦੇ ਨਾਲ। ਧੰਨਵਾਦ।
DAV University, ਜਲੰਧਰ, empowering student with 21st century skills. 70870 1755 70870 17552.